ਤਿਸ ਘਰ ਸਹਜਾ ਸੋਈ ਸੁਹੇਲਾ। ਬਾਰ ਬਾਰ ਮਨਾ ਕਰਦੇ ਨੇ। ਤਿਸ ਘਰ ਸਹਜਾ ਸੋਈ ਸੁਹੇਲਾ, ਜਿਹਦੇ ਅੰਦਰ ਬ੍ਰਹਮ ਗਿਆਨ ਹੈ ਸੋਈ ਸੁਹੇਲਾ, ਉਹੀ ਸੁਖੀ ਹੈ ਜਿਹਨੂੰ ਗਿਆਨ ਦੀ ਪ੍ਰਾਪਤੀ ਹੈ। ਆਨੰਦ ਵਿਨੋਦ ਕਰੇ ਸਦ ਕੇਲਾ। ਜਦੋਂ ਜੀਵਨ ਦੇ ਵਿੱਚ ਆਨੰਦ ਹੈ, ਵਿਨੋਦ ਹੈ, ਹਮੇਸ਼ਾ ਖੁਸ਼ੀਆਂ ਮਨਾਉਂਦੇ ਨੇ, ਕਿਉਂਕਿ ਜਿਹਦੇ ਅੰਦਰ ਗਿਆਨ ਹੁੰਦਾ ਹੈ ਉਹੀ ਉਸ ਪਰਮਾਤਮਾ ਦੀ ਪ੍ਰਾਪਤੀ ਕਰਦਾ ਹੈ। ਔਰ ਜੋ ਵੀ ਕੁਛ ਮਿਲਦਾ ਉਸ ਸੰਤੁਸ਼ਟ ਰਹਿੰਦਾ, ਯਥਾ ਲਾਭ ਤਥਾ ਸੰਤੁਸ਼ਟ। ਜਾਂਜਲੀ ਇੱਕ ਰਿਸ਼ੀ ਨੇ ਸਮੁੰਦਰ ਦੇ ਕਿਨਾਰੇ ਖੜੇ ਹੋ ਕੇ ਇਹਨਾਂ ਨੇ ਬੜੀ ਭਾਰੀ ਤਪੱਸਿਆ ਕੀਤੀ। ਐਸੀ ਤਪੱਸਿਆ ਕੀਤੀ ਕਿ ਖਾਣਾ ਪੀਣਾ ਹੀ ਛੱਡ ਦਿੱਤਾ, ਬਿਲਕੁਲ ਠੂੰਠ ਵਰਗੇ ਖੜੇ ਰਹਿ ਗਏ, ਲੱਕੜ ਖੜਾ ਹੁੰਦਾ। ਬੜੀ ਬੜੀ ਜਟਾ ਹੋ ਗਈਆਂ, ਜਟਾਂ ਦੇ ਵਿੱਚ ਪੰਛੀਆਂ ਨੇ ਆਲਣੇ ਬਣਾ ਲਏ, ਅੰਡੇ ਦੇ ਦਿੱਤੇ, ਬੱਚੇ ਬਣ ਗਏ, ਔਰ ਉਸੇ ਤਰ੍ਹਾਂ ਹੀ ਖੜਾ ਸਿਰਫ ਪਵਨ ਪੀ ਕੇ ਹੀ ਬਸ ਆਪਣਾ ਪਰਮੇਸ਼ਰ ਦੇ ਯਾਦ ਕਰਦੇ ਖੜੇ ਦੇ ਖੜੇ। ਮਨ 'ਚ ਬੜੀ ਪ੍ਰਸੰਨਤਾ ਹੋ ਰਹੀ, ਦੇਖੋ ਪੰਛੀ ਨੇ ਸਾਡੇ ਸਿਰ ਵਿੱਚ ਆਲਣੇ ਬਣਾ ਲਏ ਨੇ, ਨਿਡਰ ਹੋ ਕੇ ਆਉਂਦੇ ਜਾਂਦੇ ਨੇ ਬੱਚੇ ਉਹਨਾਂ ਦੇ, ਚਿੜੀਆਂ ਪੰਛੀਆਂ ਦੇ ਖੇਲਦੇ ਪਏ ਨੇ। ਕੋਈ ਮੋਢੇ 'ਤੇ ਬੈਠ ਜਾਂਦਾ, ਕੋਈ ਇੱਧਰ ਬੈਠ ਜਾਂਦਾ, ਉੱਧਰ ਬੈਠ ਜਾਂਦਾ, ਸਮਝੇ ਵੀ ਇਹ ਪੇੜ ਹੀ ਜਿਹਦਾ ਖੜਾ। ਔਰ ਇਸ ਤਰ੍ਹਾਂ ਇਹਨਾਂ ਨੇ ਬੜੀ ਭਾਰੀ ਤਪੱਸਿਆ ਕੀਤੀ। ਇੱਕ ਦਿਨ ਨਦੀ 'ਚ ਸਮੁੰਦਰ 'ਚ ਖੜੇ ਹੋਏ ਤਪੱਸਿਆ ਕਰ ਰਹੇ ਨੇ, ਅਚਾਨਕ ਇਹਨਾਂ ਨੂੰ ਗਿਆਨ ਹੋ ਗਿਆ ਸ੍ਰਿਸ਼ਟੀ ਦੀ ਉਤਪਤੀ ਕਿੱਦਾਂ ਹੋ ਰਹੀ, ਕੀ ਕੁਛ ਹੋ ਰਿਹਾ, ਭੂਗੋਲ ਦਾ ਪਤਾ ਲੱਗ ਗਿਆ। ਮਨ 'ਚ ਬੜਾ ਹੰਕਾਰ ਹੋ ਗਿਆ। ਫਿਰ ਤਾਂ ਪ੍ਰਭੂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਮਨ 'ਚ ਹੰਕਾਰ ਇਤਨਾ ਹੋ ਗਿਆ, ਦੇਖੋ ਮੈਂ ਕੁਝ ਖਾਂਦਾ ਪੀਂਦਾ ਨਹੀਂ, ਕੇਵਲ ਪਵਨ ਪੀ ਕੇ ਹੀ ਗੁਜ਼ਾਰਾ ਕਰਦਾ, ਔਰ ਫਿਰ ਮੈਂ ਇਸ ਤਰ੍ਹਾਂ ਖੜਾ ਹੋ ਕੇ ਤਪ ਕੀਤਾ ਕਿ ਪੰਛੀਆਂ ਨੂੰ ਵੀ ਭੁਲੇਖਾ ਪੈ ਗਿਆ, ਉਹਨੇ ਸੋਚਿਆ ਪੇੜ ਹੀ ਖੜਾ, ਉਹਨੇ ਵੀ ਆਲਣੇ ਬਣਾ ਲਏ। ਹਾਲਾਂਕਿ ਸੁਰੱਖਿਅਤ ਜਗ੍ਹਾ ਦੇਖਦੇ ਨੇ ਪੰਛੀ ਵੀ ਸੀ, ਜਿੱਥੇ ਬੱਚਿਆਂ ਨੂੰ ਜਨਮ ਦੇਣਾ ਉਹ ਸੁਰੱਖਿਅਤ ਜਗ੍ਹਾ ਹੋਏ, ਕੋਈ ਉੱਥੋਂ ਬੱਚਿਆਂ ਨੂੰ ਨੁਕਸਾਨ ਨਾ ਕੋਈ ਹੋਵੇ। ਤੇ ਉਹਦੇ ਖੜੇ ਨੂੰ ਸੋਚਿਆ ਵੀ ਇਹ ਪੇੜ ਹੀ ਹੈ। ਜਟਾਂ ਉਹਨਾਂ ਬੜੇ ਅੱਛੀ ਲਗਾ ਲਈਆਂ, ਜਟਾਂ 'ਚ ਉਹਨਾਂ ਨੇ ਆਲਣੇ ਬਣਾ ਕੇ ਤੇ ਪੰਛੀਆਂ ਨੇ ਬੱਚੇ ਦੇ ਦਿੱਤੇ। ਬੱਚੇ ਇੱਧਰ ਉੱਧਰ ਉੱਡਦੇ ਜਾਂਦੇ ਨੇ। ਐਸਾ ਇਸ ਨੂੰ ਤਪੱਸਿਆ ਦਾ ਅਭਿਮਾਨ ਹੋ ਗਿਆ। ਔਰ ਜਦੋਂ ਇਹਨੂੰ ਥੋੜ੍ਹਾ ਗਿਆਨ ਹੋਇਆ, ਫਿਰ ਤਾਂ ਸੋਚਦਾ ਮੇਰੀ ਭਾਰੀ ਬੜੀ ਤਪੱਸਿਆ। ਤਾਂ ਆਕਾਸ਼ਬਾਣੀ ਹੋ ਗਈ, ਤੇਰੀ ਤਪੱਸਿਆ ਕੋਈ ਮਾਇਨਾ ਨਹੀਂ ਰੱਖਦੀ, ਇਸ ਤੋਂ ਤਾਂ ਬਿਹਤਰ ਤੁਲਾਧਾਰ ਇੱਕ ਵੇਸ ਹੈ ਕਾਂਸ਼ੀ ਦੇ ਵਿੱਚ, ਉਸ ਤੋਂ ਜਾ ਕੇ ਗਿਆਨ ਲੈ ਲਓ। ਇੱਕਦਮ ਹਿਲ ਗਿਆ ਵੀ ਆਕਾਸ਼ਬਾਣੀ ਹੋ ਗਈ। ਫਿਰ ਸੋਚਦਾ ਕਿੰਨਾ ਬੜਾ ਤਪਸਵੀ ਹੋਏਗਾ ਉਹ ਤੁਲਾਧਾਰ। ਚਲਦੇ ਹਾਂ, ਦੇਖਦੇ ਹਾਂ। ਫਿਰ ਉਦੋਂ ਚੱਲੇ ਸਮੁੰਦਰ ਦੇ ਕਿਨਾਰੋਂ ਕਾਂਸ਼ੀ ਪਹੁੰਚੇ, ਪਤਾ ਕੀਤਾ ਤੁਲਾਧਾਰ ਦਾ, ਪਤਾ ਲੱਗਾ ਉਹ ਦੁਕਾਨ ਕਰਦਾ ਉਹ। ਜੇ ਦੁਕਾਨ 'ਤੇ ਬੈਠਾ ਦੇਖਿਆ, ਬੜੀ ਸਾਦੀ ਜਿਹੀ ਛੋਟੀ ਜਿਹੀ ਦੁਕਾਨ, ਤੁਲਾਧਾਰ ਬੈਠੇ ਨੇ, ਗਾਹਕਾਂ ਨੂੰ ਸੌਦਾ ਦੇ ਰਹੇ। ਮਨ 'ਚ ਬੜੀ ਹੈਰਾਨੀ ਜਿਹੀ ਹੋਈ, ਇਹ ਹੋ ਸਕਦਾ ਕਿ ਮੈਨੂੰ ਇਹ ਗਿਆਨ ਉਪਦੇਸ਼ ਕਰੇ ਤੇ ਆਪ ਗਾਹਕਾਂ ਨੂੰ ਚੀਜ਼ਾਂ ਸਮਾਨ ਵੇਚਦਾ ਪਿਆ। ਖੈਰ ਅੱਗੇ ਹੋਏ ਤਾਂ ਤੁਲਾਧਾਰ ਜੀ ਨੇ ਬੜੇ ਪ੍ਰੇਮ ਨਾਲ ਬੁਲਾਇਆ, ਬਿਠਾਇਆ, ਭੋਜਨ ਇਤਿਆਦਿ ਚਾਹ ਪਾਣੀ ਪੁੱਛਿਆ। ਬੜੇ ਹੈਰਾਨੀ ਨਾਲ ਜਾਂਜਲੀ ਰਿਸ਼ੀ ਦੇਖਦੇ ਪਏ ਨੇ ਵੀ ਦੁਕਾਨ ਕਰਦਾ ਹੈ ਬੰਦਾ, ਦੁਕਾਨਦਾਰ ਹੈ, ਫਿਰ ਮੈਨੂੰ ਕੀ ਗਿਆਨ ਦੇਗਾ ਇਹ? ਮੈਂ ਜਿਹਨੀ ਘੋਰ ਤਪੱਸਿਆ ਕੀਤੀ, ਉਹਦੇ ਅੱਗੇ ਤਾਂ ਕੁਛ ਵੀ ਨਹੀਂ ਹੈ। ਐਸੀ ਮਨ ਸ਼ੰਕਾ ਹੋਈ, ਮੈਨੂੰ ਆਕਾਸ਼ਵਾਣੀ ਕੈਸੇ ਹੋ ਗਈ? ਇਹ ਤੁਲਾਧਾਰ ਵੈਸੇ ਕੋਲ ਜਾਓ, ਦੁਕਾਨਦਾਰ ਤਾਂ ਕੋਈ ਭਗਤੀ 'ਚ ਨਹੀਂ ਪਤਾ ਲੱਗਦਾ ਕੋਈ ਵੀ ਦੁਕਾਨਦਾਰ ਵੀ ਭਗਤ ਹੋਵੇਗਾ, ਸੌਦਾ ਵੇਚਣ ਵਾਲਾ ਬੰਦਾ। ਐਸੀ ਮਨ ਸ਼ੰਕਾ ਹੋ ਰਹੀ ਨੇ। ਤੁਲਾਧਾਰ ਜੀ ਨੇ ਕੋਲ ਬਿਠਾ ਕੇ ਜਾਂਜਲੀ ਰਿਸ਼ੀ ਨੂੰ ਕਿਹਾ, ਆਓ ਬੈਠੋ ਆਪ।
ਆਕਾਸ਼ਬਾਣੀ ਦੁਆਰਾ ਤੁਹਾਨੂੰ ਇੱਥੇ ਮੇਰੇ ਕੋਲ ਭੇਜਿਆ ਗਿਆ। ਉਹਨੂੰ ਹੈਰਾਨੀ ਜਿਹੀ ਹੋਈ, ਇਹਨੂੰ ਕਿੱਦਾਂ ਪਤਾ ਲੱਗ ਗਿਆ, ਤੁਸੀਂ ਕਿੱਦਾਂ ਜਾਣਦੇ ਹੋ? ਕਹਿੰਦਾ ਮੈਂ ਤੁਹਾਨੂੰ ਬਾਰੇ ਮੈਂ ਜਾਣਦਾ, ਬੜੀ ਤਪੱਸਿਆ ਕੀਤੀ ਆਪ ਨੇ, ਵਾਯੂ ਪੀ ਕੇ ਖੜੇ ਰਹੇ, ਤੁਹਾਡੀ ਜਟਾਂ 'ਚ ਆਲਣੇ ਬਣਾ ਲਏ ਪੰਛੀਆਂ ਨੇ, ਬੱਚੇ ਦੇ ਦਿੱਤੇ, ਤੁਹਾਨੂੰ ਬੜੀ ਪ੍ਰਸੰਨਤਾ ਹੋਈ ਵੀ ਦੇਖੋ ਇਹਨਾਂ ਪੰਛੀਆਂ ਨੂੰ ਪਤਾ ਹੀ ਨਹੀਂ ਲੱਗਾ ਮੈਂ ਇਨਸਾਨ ਖੜਾ ਕਿ ਕੋਈ ਪੇੜ ਦਾ ਠੂਠ ਖੜਾ। ਔਰ ਫਿਰ ਜਦੋਂ ਸਮੁੰਦਰ ਇਸ਼ਨਾਨ ਕਰਕੇ ਵਿੱਚ ਖੜਾ ਹੋ ਕੇ ਤਪ ਕਰ ਰਿਹਾ ਸੀ, ਉਸ ਵੇਲੇ ਤੁਹਾਨੂੰ ਕੁਛ ਭੂਗੋਲ ਇਤਿਆਦਿ ਦਾ ਗਿਆਨ ਹੋ ਗਿਆ ਤੇ ਤੂੰ ਸਮਝ ਲੱਗਾ ਮੈਂ ਬੜਾ ਗਿਆਨੀ ਬਣ ਗਿਆ। ਇਹਨਾਂ ਗੱਲਾਂ ਨਾਲ ਕੀ ਕਾਹਦਾ ਗਿਆਨ ਹੋਣਾ? ਇੰਨਾ ਹੰਕਾਰ ਆ ਗਿਆ। ਤੇ ਹੰਕਾਰ ਤਪੱਸਿਆ ਦਾ ਨਾਸ਼ ਕਰਦਾ। ਇਹ ਤੁਲਾਧਾਰ ਨੇ ਬੜਾ ਇਹਨਾਂ ਦਾ ਸਾਦਾ ਜੀਵਨ ਸੀ। ਪਹਿਲੇ ਮਿਹਨਤ ਮਜ਼ਦੂਰੀ ਵੀ ਕਰਦੇ ਰਹੇ, ਉਹ ਜੋ ਮਿਲ ਗਿਆ ਬਸ ਸੰਤੁਸ਼ਟ। ਇੱਕ ਧੋਤੀ ਸੀ, ਗਮਛਾ ਸੀ, ਬਸ ਦੋ ਹੀ ਵਸਤਰ ਸਨ ਇਹਨਾਂ ਕੋਲ, ਉਹ ਵੀ ਬੜੇ ਪੁਰਾਣੇ ਹੋ ਗਏ, ਫਟੇ ਹਾਲ ਸੀ। ਇੱਕ ਵਾਰੀ ਜਦੋਂ ਇਸ਼ਨਾਨ ਕਰਕੇ ਨਿਕਲੇ, ਭਗਵਾਨ ਨੇ ਦੇਖਿਆ ਕਿਤਨੀ ਦੀ ਗਰੀਬੀ ਹਾਲਤ ਹੈ, ਲੇਕਿਨ ਕਹਿੰਦਾ ਕਿਸ ਤੋਂ ਲੈਣਾ ਕੁਛ ਨਹੀਂ ਹੈ, ਕੋਈ ਨਹੀਂ ਕਿਸ ਤੋਂ ਚੀਜ਼ ਮੰਗਦੇ ਸਨ। ਭਗਵਾਨ ਨੇ ਨਵੇਂ ਕੱਪੜੇ ਉੱਤੇ ਰੱਖ ਦਿੱਤੇ, ਆਪ ਛੁਪ ਗਏ। ਇਸ਼ਨਾਨ ਕਰਕੇ ਬਾਹਰ ਨਿਕਲੇ, ਦੇਖਿਆ ਉਹਨਾਂ ਦੇ ਕੱਪੜਿਆਂ ਨਾਲ ਨਵੇਂ ਕੱਪੜੇ ਵੀ ਪਏ ਨੇ। ਆਪਣੇ ਕੱਪੜੇ ਚੁੱਕ ਕੇ ਪਾ ਲਏ, ਉਹਨਾਂ ਵੱਲ ਵੇਖਿਆ ਨਹੀਂ ਕਿਸੇ ਹੋਣਗੇ, ਠੀਕ ਹੈ, ਚੁੱਕੇ ਤੱਕ ਨਹੀਂ, ਛੇੜੇ ਵੀ ਨਹੀਂ। ਦੂਸਰੇ ਦਿਨ ਗਏ ਤੇ ਭਗਵਾਨ ਨੇ ਉੱਥੇ ਸੋਨਾ ਰੱਖ ਦਿੱਤਾ। ਵੀ ਸੋਨਾ ਉਠਾ ਲੇਗਾ ਤੇ ਘਰ ਦੀ ਬੜੀ ਗੁਰਬਤ ਹੈ, ਗਰੀਬੀ ਹੈ, ਗੁਜ਼ਾਰਾ ਹੀ ਨਹੀਂ ਚੱਲਦਾ, ਤੇ ਸੋਨਾ ਮਿਲ ਜਾਏਗਾ, ਸੌਖਾ ਹੋ ਜਾਏਗਾ ਘਰ। ਇਸ਼ਨਾਨ ਕਰਕੇ ਬਾਹਰ ਦੇਖਿਆ ਸੋਨਾ ਪਿਆ। ਦੇਖ ਕੇ ਕਹਿਣ ਲੱਗੇ ਇਹ ਤਾਂ ਫਿਰ ਇੱਦਾਂ ਜਿਹੜੀ ਚੀਜ਼ ਆਸਾਨੀ ਨਾਲ ਮਿਲ ਜਾਏ ਦੁੱਖ ਪੈਦਾ ਕਰਦੀ ਹੈ, ਤੇ ਘਰ ਜਾਵਾਂਗਾ, ਘਰ ਵਾਲੀ ਹੈ, ਪੁੱਤਰ ਨੇ, ਇਹ ਤਾਂ ਉਹਦਾ ਗਲਤ ਉਪਯੋਗ ਕਰਨਗੇ, ਤੇ ਅਸੀਂ ਤੇ ਤਪੱਸਿਆ ਸਾਧਨਾ ਤੇ ਰਹਿਣਾ। ਇਸ ਕਰਕੇ ਉਹ ਸੋਨੇ ਨੂੰ ਉੱਦਾਂ ਹੀ ਛੱਡ ਕੇ ਆ ਗਿਆ। ਭਗਵਾਨ ਨੇ ਦੇਖਿਆ ਇੰਨਾ ਬਰਕਤ ਬੰਦਾ, ਉਹਨੇ ਬਸਤਰ ਰੱਖੇ, ਬਸਤਰ ਹੀ ਨਹੀਂ ਚੁੱਕਦਾ, ਇੰਨੇ ਫਟੇ ਪੁਰਾਣੇ ਕੱਪੜੇ ਪਾਈ ਜਾਂਦਾ। ਜੇ ਸੋਨਾ ਰੱਖਿਆ ਉਹਦੇ ਤਾਂ ਸੋਨਾ ਵੀ ਨਹੀਂ ਚੁੱਕ ਕੇ ਲਿਆਇਆ।
ਔਰ ਐਸੇ ਭਗਤਾਂ ਦੇ ਵਾਸਤੇ ਪ੍ਰਭੂ ਫਿਰ ਲਲਾਇਤ ਰਹਿੰਦੇ, ਕਿੱਦਾਂ ਇਹਨਾਂ ਦਾ ਮੈਂ ਕੁਛ ਕਰ ਸਕਾਂ। ਲੇਕਿਨ ਉਹ ਮੰਗਦੇ ਹੀ ਨਹੀਂ, ਸੰਤੋਸ਼ੀ ਇੰਨੇ ਸੰਤੋਸ਼ੀ ਨੇ, ਦੇ ਕੇ ਵੀ ਕਿਸ ਤੋਂ ਲੈਂਦੇ ਹੀ ਨਹੀਂ। ਐਸਾ ਸੰਤੋਸ਼ ਧਾਰਨ ਕੀਤਾ ਹੈ, ਉਹ ਹਿਰਦੇ ਤੋਂ ਧਾਰਨ ਕੀਤਾ, ਦਿਖਾਵੇ ਵਾਸਤੇ ਨਹੀਂ। ਅਸ ਧਨ ਗਜ ਧਨ ਰਾਜ ਧਨ ਔਰ ਰਤਨ ਧਨ ਖਾਨ, ਜਬ ਆਵੇ ਸੰਤੋਸ਼ ਧਨ ਸਭ ਧਨ ਧੂੜ ਸਮਾਨ। ਐਸੇ ਸੰਤੋਸ਼ੀ ਸੰਸਾਰ ਇਹਨੂੰ ਧੂੜ ਹੀ ਸਮਝਦੇ ਸਨ। ਨਾ ਕੱਪੜਿਆਂ ਵੱਲ ਵੇਖਿਆ ਤਾਂ ਨਾ ਸੋਨੇ ਵੱਲ ਵੇਖਿਆ, ਬੜੇ ਆਰਾਮ ਨਾਲ ਘਰ ਆ ਗਏ। ਪ੍ਰਭੂ ਨੇ ਦੇਖਿਆ ਕਿਤਨੀ ਨਿਮਰਤੀ ਇਹਦੀ, ਜਰਾ ਇੱਛਾ ਹੀ ਨਹੀਂ। ਔਰ ਭਗਵਾਨ ਫਿਰ ਇਹਦੇ ਵਾਸਤੇ ਅਗੜ ਮਗਰ ਘੁੰਮਦੇ ਨੇ ਐਸੇ ਭਗਤਾਂ ਵਾਸਤੇ। ਫਿਰ ਛੋਟੀ ਜਿਹੀ ਇੱਕ ਦੁਕਾਨ ਪਾ ਲਈ, ਦੁਕਾਨ ਦਾ ਕੰਮ ਕਰਦੇ ਨੇ। ਤੁਲਾਧਾਰ ਕੋਲ ਬੈਠੇ ਨੇ ਜਾਂਜਲੀ ਰਿਸ਼ੀ, ਵੀ ਤੁਸੀਂ ਇਹ ਕਿੱਦਾਂ ਪ੍ਰਾਪਤ ਕੀਤੀ ਚੀਜ਼? ਮੈਂ ਉਨੀ ਭਾਰੀ ਘੋਰ ਤਪੱਸਿਆ ਕੀਤੀ, ਮੈਨੂੰ ਵੀ ਇਹਨਾਂ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਾ। ਮੇਰੇ ਸਾਹਮਣੇ ਵੀ ਕੋਈ ਬੈਠ ਜਾਏ ਤਾਂ ਮੈਨੂੰ ਨਹੀਂ ਪਤਾ ਉਹ ਕੀ ਕਾਹਦੇ ਵਾਸਤੇ ਬੈਠਾ ਹੈ, ਕਿ ਉਹ ਭਗਤੀ ਕਰਦਾ ਹੈ ਜਾਂ ਠੱਗੀ ਠੌਰੀ ਕਰਨ ਵਾਲਾ ਬੰਦਾ ਹੈ। ਤੁਸੀਂ ਇਸ ਤਰ੍ਹਾਂ ਦੀ ਚੀਜ਼ ਕਿਸ ਤਰ੍ਹਾਂ ਪ੍ਰਾਪਤ ਕੀਤੀ? ਤੁਲਾਧਾਰ ਕਹਿਣ ਲੱਗੇ ਕੋਈ ਵੀ ਨਹੀਂ, ਮੈਂ ਤਾਂ ਵਿਸ਼ੇਸ਼ ਕੋਈ ਤਪ ਨਹੀਂ ਕੀਤਾ, ਕੋਈ ਜਪ ਨਹੀਂ ਕੀਤਾ, ਨਾ ਭੁੱਖਾ ਪਿਆਸਾ ਰਿਹਾ, ਕਿਉਂਕਿ ਜਾਂਜਲੀ ਰਿਸ਼ੀ ਦਾ ਕਿੰਨਾ ਚਿਰ ਕੁਝ ਖਾਧਾ ਪੀਤਾ ਹੀ ਨਹੀਂ। ਕਹਿੰਦੇ ਮੈਂ ਨਾ ਤਾਂ ਭੁੱਖਾ ਪਿਆਸਾ ਰਿਹਾ, ਨਾ ਕੋਈ ਭਗਤੀ ਕੀਤੀ। ਫਿਰ ਕਹਿੰਦਾ ਮੇਰਾ ਤਾਂ ਮਨ ਬਚਨ ਕਰਮ ਇੱਕ ਹੈ ਬਸ, ਉਹ ਨਾਲ ਪਰਮਾਤਮਾ ਦੀ ਪ੍ਰਸੰਨਤਾ ਮਿਲਦੀ ਹੈ। ਮਨ ਬਚਨ ਔਰ ਕਰਮ ਤਿੰਨੋਂ ਇੱਕੋ ਹੀ ਨੇ। ਜੋ ਮਨ 'ਚ ਹੈ ਉਹ ਬਚਨ ਕਰੀਦਾ, ਜੋ ਬਚਨ ਕਰੀਦਾ ਉਹ ਕਰੀਦਾ। ਸੰਸਾਰ ਦੇ ਲੋਕਾਂ ਦੇ ਤਿੰਨੋਂ ਗੱਲਾਂ ਅਲੱਗ ਹੁੰਦੀਆਂ ਨੇ। ਮਨ 'ਚ ਕੁਛ ਹੁੰਦਾ ਹੈ, ਬੋਲਦੇ ਕੁਛ ਦੇ ਨੇ, ਕਰਦੇ ਕੁਛ ਨੇ। ਅੰਦਰੋਂ ਬਾਹਰੋਂ ਜਤਾਉਣਗੇ ਅਸੀਂ ਤੁਹਾਡੇ ਬੜੇ ਹਿਤੈਸ਼ੀ ਹਾਂ, ਅੰਦਰੋਂ ਬੜੀ ਜਲਨ ਹੋ ਰਹੀ ਵੀ ਇਸ ਨੂੰ ਕਿਉਂ ਇਹ ਚੀਜ਼ ਮਿਲ ਗਈ। ਤਾਂ ਤਿੰਨਾਂ ਤਰ੍ਹਾਂ ਨਾਲ ਇੱਕ ਜਿਹੜਾ ਹੋਵੇ, ਮਨ ਬਚਨ ਕਰਮ ਜਿਹਦਾ ਇੱਕੋ ਹੀ ਹੋਵੇ, ਕਹਿੰਦੇ ਉਹ ਇਹ ਅਵਸਥਾ ਦੀ ਪਰਮਾਤਮਾ ਤੋਂ ਪ੍ਰਾਪਤੀ ਕਰ ਲੈਂਦਾ। ਔਰ ਭਗਤੀ ਦੀ ਦਾਤ ਸਾਨੂੰ ਦਿੱਤੀ ਮਹਾਰਾਜ ਨੇ, ਸਵੇਰੇ ਸ਼ਾਮ ਭਗਤੀ ਕਰੀਦਾ। ਉਹਨਾਂ ਨਾਲ ਨਾਲ ਹੀ ਸ਼ੁੱਧ ਹਿਰਦਾ ਹੋ ਗਿਆ। ਸ਼ੁੱਧ ਹਿਰਦੇ ਦੇ ਨਾਲ ਮੈਨੂੰ ਸਾਰਾ ਪਤਾ ਲੱਗ ਜਾਂਦਾ ਹੈ ਵੀ ਕੌਣ ਕੀ ਕਰਦਾ, ਕਿੱਥੇ ਕੀ ਹੋ ਰਿਹਾ। ਤੇ ਉਹਦੀ ਕਿਰਪਾ ਦੀ ਸ਼ਕਤੀ ਨਾਲ ਹੀ ਮੈਂ ਤੁਹਾਡੇ ਬਾਰੇ ਸਾਰਾ ਕੁਝ ਜਾਣਦਾ ਵੀ ਤੁਸੀਂ ਸਮੁੰਦਰ ਦੇ ਕਿਨਾਰੇ ਇੰਨਾ ਤਪ ਕੀਤਾ।
ਜਾਂਜਲੀ ਰਿਸ਼ੀ ਸੋਚਦੇ ਨੇ ਮੈਂ ਇਹਦੇ ਬਾਰੇ ਜਾਣ ਨਹੀਂ ਸਕਿਆ, ਇਹ ਮੇਰੇ ਬਾਰੇ ਸਾਰਾ ਕੁਝ ਜਾਣਦੇ ਨੇ ਤੇ ਮੇਰੇ ਤੋਂ ਵੱਡੇ ਹੀ ਹੋਏ। ਹਾਲਾਂਕਿ ਰਿਸ਼ੀ ਨੇ ਤਪੱਸਿਆ ਬਹੁਤ ਸਾਧਨਾ ਕੀਤੀ, ਇੰਨੀ ਤਪੱਸਿਆ ਨਾਲ ਉਹਨੂੰ ਫਲ ਮਿਲਣਾ ਸੀ, ਲੇਕਿਨ ਹੰਕਾਰ ਆ ਗਿਆ। ਹੰਕਾਰ ਨੇ ਸਾਰੀ ਤਪੱਸਿਆ ਖੀਣ ਕਰ ਦਿੱਤੀ। ਅੱਜ ਤੁਲਾਧਾਰ ਕੋਲ ਬੈਠ ਕੇ ਗਿਆਨ ਦੀ ਪ੍ਰਾਪਤੀ ਹੋ ਰਹੀ ਹੈ। ਭਗਵਾਨ ਨੇ ਹੁਕਮ ਕੀਤਾ ਸੀ ਤੁਲਾਧਾਰ ਗਿਆਨ ਕੋਲ, ਉਸ ਕੋਲ ਚਲੇ ਜਾਓ, ਤੁਹਾਨੂੰ ਗਿਆਨ ਉਪਦੇਸ਼ ਦੇਗਾ। ਤੇ ਪਹਿਲੇ ਤਾਂ ਆ ਕੇ ਬੜੀ ਸ਼ੰਕਾ ਹੋਈ ਵੀ ਦੁਕਾਨਦਾਰ ਮੈਨੂੰ ਕਾਹਦਾ ਉਪਦੇਸ਼ ਦੇਗਾ, ਲੇਕਿਨ ਹੁਣ ਸਮਝ ਆ ਗਈ ਵੀ ਮਨ, ਬਚਨ ਔਰ ਕਰਮ ਦਾ ਇੱਕ ਹੋਣਾ ਹੀ ਪਰਮੇਸ਼ਰ ਦੀ ਯਾਦ ਹੁੰਦੀ ਹੈ। ਜਦ ਤਿੰਨੋਂ ਹੀ ਤਰ੍ਹਾਂ ਦੇ ਔਰ ਨੇ, ਮਨ ਹੋਰ ਕਰਦਾ ਹੈ, ਬਚਨ ਹੋਰ ਕਰਦਾ ਹੈ, ਕਰਮ ਹੋਰ ਕਰਦਾ ਹੈ, ਕਹਿੰਦੇ ਇਸ ਦੇ ਨਾਲ ਫਿਰ ਉਹਦੀ ਤਪੱਸਿਆ ਖੀਣ ਹੁੰਦੀ। ਤਿੰਨਾਂ ਨੂੰ ਇੱਕ ਰੱਖੇ ਤਾਂ ਹੀ ਕਲਿਆਣ ਦਾ ਮਾਰਗ ਖੁੱਲ੍ਹਦਾ। ਤੁਲਾਧਾਰ ਦੀ ਅਸੀਂ ਗਿਆਨ ਦੀਆਂ ਬੜੀਆਂ ਸਾਦੀਆਂ ਜਿਹੀਆਂ ਗੱਲ ਸੁਣ ਕੇ ਜਾਂਜਲੀ ਰਿਸ਼ੀ ਮੱਥਾ ਟੇਕ ਕੇ ਬੈਠ ਗਏ। ਵੀ ਕਮਾਲ ਆਪ ਦਾ ਤਪੱਸਿਆ ਸਾਧਨਾ ਹੈ। ਇਹ ਤੇ ਘਰ ਬੈਠੇ ਹੀ ਤੁਸੀਂ ਉਹ ਚੀਜ਼ਾਂ ਪ੍ਰਾਪਤ ਕਰ ਲਈ ਜੇ ਮੈਂ ਇੰਨੇ ਸਾਲ ਜੰਗਲਾਂ 'ਚ ਰਿਹਾ ਤਾਂ ਵੀ ਪ੍ਰਾਪਤ ਨਾ ਹੋਈ। ਤੁਲਾਧਾਰ ਦੱਸਦੇ ਨੇ ਇਹ ਤਾਂ ਗਿਆਨ ਦੀ ਪ੍ਰਾਪਤੀ ਤਾਂ ਕੇਵਲ ਪ੍ਰਭੂ ਦੇ ਚਰਨਾਂ ਦੇ ਵਿੱਚ ਸੇਵਾ 'ਚ ਰਹਿਣ ਨਾਲ ਹੀ ਪ੍ਰਾਪਤ ਹੁੰਦੀ। ਮਨ ਸ਼ੁੱਧ ਹੋਣਾ ਚਾਹੀਦਾ, ਪਵਿੱਤਰ ਹੋਣਾ ਚਾਹੀਦਾ, ਕੋਈ ਦ્વੈਸ਼ ਨਹੀਂ ਹੋਣਾ ਚਾਹੀਦਾ ਕਿਸੇ ਦੇ ਪ੍ਰਤੀ, ਔਰ ਕੇਵਲ ਉਸ ਪਰਮੇਸ਼ਰ ਦੇ ਭਰੋਸੇ ਰਹਿਣਾ ਚਾਹੀਦਾ, ਤੇ ਪਰਮੇਸ਼ਰ ਸਾਰੀ ਦਾਤਾਂ ਦੇ ਦਿੰਦਾ। ਇਸ ਕਰਕੇ ਮਹਾਰਾਜ ਫਰਮਾਨ ਕਰਦੇ ਨੇ, ਜਿਸ ਘਰ ਸਹਿਜਾ ਸੋਈ ਸੁਹੇਲਾ, ਉਹਦੇ ਘਰ ਦੇ ਵਿੱਚ ਗਿਆਨ ਹੈ ਔਰ ਉਹੀ ਸੁਹੇਲਾ ਸੁਖੀ ਵੀ ਹੋਈ ਹੈ। ਆਨੰਦ ਵਿਨੋਦ ਕਰੇ ਸਦ ਕੇਲਾ, ਜੀਵਨ ਵਿੱਚ ਹਮੇਸ਼ਾ ਉਹ ਸਦ ਕੇਲਾ ਆਨੰਦ ਅਵਸਥਾ 'ਚ ਰਹਿੰਦਾ। ਆਨੰਦ ਵਿਨੋਦ ਕਰੇ ਸਦ ਕੇਲਾ, ਆਨੰਦ ਅਵਸਥਾ ਹੈ, ਵਿਨੋਦ ਨੇ, ਔਰ ਉਹਦੇ ਘਰ ਹਮੇਸ਼ਾ ਖੁਸ਼ੀਆਂ ਮਨਾਈ ਜਾਂਦੀਆਂ ਨੇ। ਸੋ ਧਨਵੰਤਾ ਸੋ ਵਡ ਸਾਹ, ਜੋ ਗੁਰ ਚਰਨੀ ਮਨ ਲਾ ਬਣਿਆ। ਕਹਿੰਦੇ ਵੱਡੇ ਪੈਸੇ ਧਨ ਵਾਲਾ ਵੀ ਉਹੀ ਹੈ, ਜੋ ਵਡ ਸਾਹ ਵੱਡਾ ਸਾਹ ਵੀ ਉਹੀ ਹੈ, ਜੋ ਗੁਰ ਚਰਨੀ ਮਨ ਲਾ ਬਣਿਆ। ਜਿਹਨੇ ਗੁਰਾਂ ਦੇ ਚਰਨਾਂ ਨਾਲ ਮਨ ਲਗਾ ਲਿਆ, ਮੈਂ ਕਹਿੰਦੇ ਉਹੀ ਵੱਡਾ ਹੈ ਤੇ ਉਹੀ ਸ੍ਰੇਸ਼ਟ ਹੈ।
ਔਰ ਪਰਮੇਸ਼ਰ ਦਾ ਕੈਸਾ ਬਿਰਦ ਹੈ? ਪਹਿਲੋਂ ਦੇ ਤੈਂ ਰਿਜ਼ਕ ਸੰਬਾਹਾ। ਜੀਵ ਬਾਅਦ ਚ ਆਉਂਦਾ ਹੈ, ਉਹਦੇ ਵਾਸਤੇ ਵਿਵਸਥਾ ਪਹਿਲੇ ਹੋ ਜਾਂਦੀ ਹੈ। ਬੱਚੇ ਦਾ ਜਨਮ ਬਾਅਦ ਚ ਹੁੰਦਾ ਹੈ, ਮਾਤਾ ਦੇ ਦੁੱਧ ਪਹਿਲੇ ਆ ਜਾਂਦਾ ਹੈ। ਤਾਂ ਪਹਿਲੇ ਤੋਂ ਹੀ ਵਿਵਸਥਾ ਪਰਮੇਸ਼ਰ ਉਸ ਜੀਵ ਦੀ ਕਰ ਦਿੰਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਪਹਿਲੇ ਤੋਂ ਪਹਿਲੋਂ ਦੇ ਤੈਂ ਰਿਜ਼ਕ ਸੰਬਾਹਾ, ਪਿੱਛੋਂ ਦੇ ਤੈਂ ਜੰਤ ਉਪਾਹਾ। ਪਹਿਲੇ ਮਹਾਰਾਜ ਆਪਣੇ ਜੀ ਜੰਤ ਪੈਦਾ ਕੀਤੇ ਨੇ ਔਰ ਨਾਲ ਹੀ ਉਹਨਾਂ ਵਾਸਤੇ ਸਾਰੀ ਵਿਵਸਥਾ ਕੀਤੀ ਹੈ। ਤੁਝ ਜੇਵਡ ਦਾਤਾ ਅਵਰ ਨਾ ਸੁਆਮੀ, ਲਵੇ ਨਾ ਕੋਈ ਲਾਵਣਿਆ। ਤੁਝ ਜੇਵਡ ਦਾਤਾ ਅਵਰ ਨਾ ਸੁਆਮੀ, ਹੇ ਮਹਾਰਾਜ, ਤੁਹਾਡੇ ਵਰਗਾ ਵੱਡਾ ਸੁਆਮੀ ਕੋਈ ਨਹੀਂ, ਤੁਹਾਡੇ ਵਰਗਾ ਦਾਤਾ ਕੋਈ ਨਹੀਂ, ਲਵੇ ਨਾ ਕੋਈ ਲਾਵਣਿਆ, ਨੇੜੇ ਤੇੜੇ ਦਾ ਵੀ ਕੋਈ ਨਹੀਂ ਹੈ। ਜਿਸ ਨੂੰ ਤੁਠਾ ਸੋ ਤੁਧ ਧਿਆਏ। ਹੇ ਮਹਾਰਾਜ, ਜਿਸ ਤੇ ਆਪ ਪ੍ਰਸੰਨ ਹੁੰਦੇ ਹੋ, ਉਹ ਤੁਹਾਨੂੰ ਯਾਦ ਕਰਦਾ। ਸਾਧ ਜਨਾਂ ਕਾ ਮੰਤਰ ਕਮਾਏ, ਸਾਧੂ ਜਨ ਦੇਣਾ, ਸਾਧੂ ਜਨਾਂ ਦਾ ਦਿੱਤਾ ਹੋਇਆ ਜਾਪ ਮੰਤਰ ਜਿਹੜਾ ਹੈ, ਉਹਦੀ ਕਮਾਈ ਉਹ ਕਰਦੇ ਨੇ। ਆਪ ਤਰੇ ਸਗਲੇ ਕੁਲ ਤਾਰੇ, ਤਿਸ ਦਰਗਹਿ ਠਾਕ ਨਾ ਪਾਵਣਿਆ। ਐਸੇ ਜੀ ਆਪ ਵੀ ਤਰ ਜਾਂਦੇ ਨੇ, ਆਪਣੀ ਸਾਰੀ ਕੁੱਲਾਂ ਨੂੰ ਵੀ ਤਾਰ ਲੈਂਦੇ। ਤਿਸ ਦਰਗਹਿ ਠਾਕ ਨਾ ਪਾਵਣਿਆ। ਔਰ ਜਦੋਂ ਜਾਂਦੇ ਨੇ, ਉਹਨਾਂ ਨੂੰ ਰੋਕਣਾ ਹੈ ਕੋਈ ਰੋਕ ਨਹੀਂ ਸਕਦਾ। ਆਪ ਤਰੇ ਸਗਲੇ ਕੁਲ ਤਾਰੇ, ਤਿਸ ਦਰਗਹਿ ਠਾਕ ਨਾ ਪਾਵਣਿਆ। ਜਿਹੜੇ ਆਪ ਤਰ ਜਾਂਦੇ ਨੇ, ਆਪਣਾ ਕੁਲ ਵੀ ਤਾਰ ਦਿੰਦੇ ਨੇ। ਔਰ ਜਦੋਂ ਜਾਂਦੇ ਨੇ ਪਰਲੋਕ ਦੀ ਯਾਤਰਾ ਵਿੱਚ, ਤਾਂ ਉਹਨਾਂ ਨੂੰ ਰੋਕ ਨਹੀਂ ਸਕਦਾ ਕੋਈ, ਕਿਉਂਕਿ ਉਹਨਾਂ ਦੀ ਸ਼ਕਤੀ ਐਸੀ ਹੈ। ਜਮਦੂਤ ਤਾਂ ਨੇੜੇ ਵੀ ਨਹੀਂ ਜਾਂਦੇ, ਦੂਰੋਂ ਹੀ ਨਮਸਕਾਰ ਕਰ ਦਿੰਦੇ। ਭਗਤ ਦੇ ਜਿਹੜੇ ਰਗ ਆਉਂਦੇ ਨੇ ਪਾਰਸ਼ਦ, ਉਹ ਲੈ ਕੇ ਬੜੇ ਪ੍ਰੇਮ ਨਾਲ ਜਾਂਦੇ ਨੇ। ਤੂੰ ਵੱਡਾ, ਤੂੰ ਉੱਚਾ ਉੱਚਾ, ਤੂੰ ਬੇਅੰਤ ਅਤਿ ਮੁੱਚ ਮੁੱਚਾ। ਇਹ ਮਹਾਰਾਜ, ਆਪ ਵੱਡੇ ਹੋ, ਇੰਨੇ ਵੱਡੇ ਹੋ ਕਿ ਸਾਰਿਆਂ ਤੋਂ ਉੱਚੇ ਆਪ ਹੀ ਹੋ, ਆਪ ਤੋਂ ਉੱਚਾ ਕੋਈ ਵੀ ਨਹੀਂ। ਤੂੰ ਬੇਅੰਤ ਅਤਿ ਮੁੱਚ ਮੁੱਚਾ ਹੈ ਮਹਾਰਾਜ, ਤੁਹਾਡਾ ਵਿਸਤਾਰ ਵੱਡਾ ਸਾਰਾ ਹੈ, ਕੈਸਾ ਵੱਡਾ ਵਿਸਤਾਰ ਹੈ। ਤੂੰ ਬੇਅੰਤ ਅਤਿ ਮੁੱਚ ਮੁੱਚਾ। ਨਦੀ ਕਿਨਾਰੇ ਤੇ ਜੀਵ ਰਹਿੰਦੇ ਨੇ, ਆਕਾਸ਼ ਰਹਿੰਦੇ ਨੇ, ਧਰਤੀ ਤੇ ਰਹਿੰਦੇ ਨੇ, ਸਭ ਜਗ੍ਹਾ ਉਹ ਪਾਲਣਾ ਕਰਦਾ ਹੈ ਪਰਮੇਸ਼ਰ। ਔਰ ਤੇਰੇ ਵੱਡੇ ਵਿਸਤਾਰ ਵਾਲਾ ਪਰਮੇਸ਼ਰ ਹੈ, ਤਾਂ ਬੇਅੰਤ ਅਤਿ ਮੂਚਾ ਮੂਚਾ, ਤੁਹਾਡੇ ਵੱਡਾ ਵੱਡਾ ਕੋਈ ਨਹੀਂ, ਤੁਹਾਡੇ ਵੱਡਾ ਵੱਡੇ ਵਿਸਤਾਰ ਵਾਲਾ ਵੀ ਕੋਈ ਨਹੀਂ। ਹਉ ਕੁਰਬਾਣੀ ਤੇਰੇ ਵੰਜਾਂ, ਨਾਨਕ ਦਾਸ ਦਸਾਬਣਿਆ। ਕਹਿੰਦੇ ਮਹਾਰਾਜ ਮੈਂ ਤਾਂ ਬਲਿਹਾਰ ਕੁਰਬਾਨ ਜਾਣਾ ਆਪ ਤੋਂ। ਨਾਨਕ ਦਾਸ ਦਸਾਬਣਿਆ, ਮੈਂ ਆਪ ਦੇ ਦਾਸਾਂ ਦਾ ਦਾਸ ਹਾਂ ਤੇ ਮੈਂ ਤੁਹਾਡੇ ਤੋਂ ਕੁਰਬਾਨ ਬਲਿਹਾਰ ਜਾਣਾ। ਆਪ ਜੋ ਮਹਿਮਾ ਗਾਇਨ ਕਰਦੇ ਨੇ, ਇਸ ਤੋਂ ਅਸੀਂ ਬਲਿਹਾਰ ਜਾਂਦੇ ਹਾਂ। ਇਸ ਤਰ੍ਹਾਂ ਨਾਲ ਜਾਂਜਲੀ ਰਿਸ਼ੀ ਨੂੰ ਇੱਕ ਗ੍ਰਸਤੀ ਉਪਦੇਸ਼ ਕਰਦੇ ਨੇ ਤੁਲਾਧਾਰ, ਤੇ ਉਹਨੂੰ ਸਮਝ ਆ ਗਈ ਵੀ ਇਤਨੀ ਭਾਰੀ ਤਪੱਸਿਆ ਕਰਨ ਦੇ ਬਾਵਜੂਦ ਵੀ ਉਹ ਵਸਤੂ ਪ੍ਰਾਪਤ ਨਹੀਂ ਹੋਈ ਜਿਹੜੀ ਤੁਲਾਧਾਰ ਨੂੰ ਘਰ ਬੈਠੇ ਹੀ ਪ੍ਰਾਪਤ ਹੋ ਗਈ। ਇਸ ਤਰ੍ਹਾਂ ਨਾਲ ਫਿਰ ਉਸ ਤੋਂ ਗਿਆਨ ਲੈ ਕੇ, ਉਪਦੇਸ਼ ਲੈ ਕੇ ਤੁਲਾਧਾਰ ਤੋਂ ਜਾਂਜਲੀ ਰਿਸ਼ੀ ਦਾ ਵੀ ਸੁਧਾਰ ਹੋ ਗਿਆ, ਉਹਨਾਂ ਦੀ ਵੀ ਕਲਿਆਣ ਹੋ ਗਈ, ਕਿਰਪਾ ਪ੍ਰਾਪਤ ਹੋ ਗਈ। ਜਦੋਂ ਜੀ ਪਰਮੇਸ਼ਰ ਸ਼ਰਨਾਗਤ ਹੁੰਦਾ ਹੈ ਤਾਂ ਉਹਦੇ ਸਾਰੇ ਕਾਰਜ ਮਹਾਰਾਜ ਪੂਰਨ ਕਰਦੇ ਹੈ।